ਮੇਰੇ ਪਿਆਰੇ ਯੁਵਾ ਸਾਥੀਓ, ਅੱਜ ਇੱਕ ਲੱਖ ਤੋਂ ਵੱਧ ਜਵਾਨ ਲੋਕਾਂ ਨੂੰ ਸਰਕਾਰ ਵਿੱਚ ਨੌਕਰੀ ਦੇ ਲਈ ਨਿਯੁਕਤੀ ਪੱਤਰ ਦਿੱਤੇ ਗਏ ਨੇ। ਤੁਸੀਂ ਬਹੁਤ ਮਿਹਨਤ ਕੀਤੀ ਹੈ, ਜਿਸ ਦੇ ਨਾਲ ਤੁਸੀਂ ਇਹ ਸਫਲਤਾ ਹਾਸਲ ਕੀਤੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਤੇ ਤੁਹਾਡੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਦੇਨਾ। ਸਾਰੇ ਜਵਾਨ ਲੋਕਾਂ ਨੂੰ ਭਾਰਤ ਸਰਕਾਰ ਵਿੱਚ ਨੌਕਰੀ ਦੇਣ ਦਾ ਅਭਿਆਨ ਲਗਾਤਾਰ ਬਹੁਤ ਫੁਰਤੀ ਨਾਲ ਚੱਲ ਰਿਹਾ ਹੈ। ਪਹਿਲੇ ਦੀ ਸਰਕਾਰਾਂ ਵਿੱਚ ਨੌਕਰੀ ਦੇ ਲਈ ਅਖਬਾਰ ਦੇ ਵਿੱਚ ਇਸ਼ਤਿਹਾਰ ਪਾਉਣ ਤੋਂ ਲੈ ਕੇ ਨਿਯੁਕਤੀ ਪੱਤਰ ਦੇਣ ਤੱਕ ਬਹੁਤ ਹੀ ਲੰਬਾ ਵਕਤ ਲੱਗ ਜਾਂਦਾ ਸੀਗਾ। ਇਸ ਦੇਰੀ ਦਾ ਫਾਇਦਾ ਚੱਕ ਕੇ ਉਸ ਵੇਲੇ ਰਿਸ਼ਵਤ ਦੇ ਖੇਡ ਵੀ ਬਹੁਤ ਹੁੰਦੇ ਸੀ। ਅਸੀਂ ਭਾਰਤ ਸਰਕਾਰ ਵਿੱਚ ਭਰਤੀ ਦੀ ਸਾਰੀ ਪ੍ਰਕਿਰਿਆ ਨੂੰ ਪੂਰੇ ਤਰੀਕੇ ਨਾਲ ਪਾਰਦਰਸ਼ੀ ਬਣਾ ਦਿੱਤਾ ਏ। ਸਿਰਫ ਇਹ ਹੀ ਨਹੀਂ, ਸਰਕਾਰ ਦਾ ਬਹੁਤ ਜ਼ੋਰ ਏ ਕਿ ਭਰਤੀ ਦੀ ਪ੍ਰਕਿਰਿਆ ਇੱਕ ਸਮੇਂ ਦੇ ਅੰਦਰ ਅੰਦਰ ਪੂਰੀ ਕੀਤੀ ਜਾਏ। ਇਸ ਦੇ ਨਾਲ ਹਰ ਯੁਵਾ ਨੂੰ ਆਪਣੀ ਯੋਗਤਾ ਸਾਬਤ ਕਰਨ ਦਾ ਇੱਕੋ ਜਿਹਾ ਮੌਕਾ ਮਿਲਣ ਲੱਗਿਆ ਏ। ਅੱਜ ਹਰ ਯੁਵਾ ਦੇ ਦਿਲ ਵਿੱਚ ਇੱਕ ਵਿਸ਼ਵਾਸ ਹੈ ਕਿ ਉਹ ਕੜੀ ਮਿਹਨਤ ਅਤੇ ਆਪਣੇ ਹੁਨਰ ਦੇ ਬਲਬੂਤੇ ਉੱਤੇ ਆਪਣੀ ਇੱਕ ਜਗ੍ਹਾ ਬਣਾ ਸਕਦਾ ਏ। ਸਾਲ ਦੋ ਹਜ਼ਾਰ ਚੌਦਾਂ ਤੋਂ ਬਾਅਦ ਹੀ ਸਾਡੀ ਇਹ ਕੋਸ਼ਿਸ਼ ਰਹੀ ਏ ਕਿ ਸਾਰੇ ਯੁਵਾ ਨੂੰ ਭਾਰਤ ਸਰਕਾਰ ਦੇ ਨਾਲ ਜੋੜ ਕਰ ਉਹਨਾਂ ਨੂੰ ਰਾਸ਼ਟਰ ਨਿਰਮਾਣ ਦੇ ਵੱਲ ਲੈ ਕੇ ਆਣ। ਪਹਿਲੇ ਦੀਆਂ ਸਰਕਾਰਾਂ ਨੇ ਆਪਣੇ ਦਸ ਸਾਲਾਂ ਵਿੱਚ ਜਿੰਨੀ ਵੀ ਸਰਕਾਰੀ ਨੌਕਰੀਆਂ ਦਿੱਤੀ ਸੀਗੀਆਂ, ਉਸ ਤੋਂ ਲਗਭਗ ਡੇਢ ਗੁਣਾ ਵੱਧ ਸਰਕਾਰੀ ਨੌਕਰੀ ਭਾਜਪਾ ਦੀ ਸਰਕਾਰ ਨੇ ਆਪਣੇ ਦਸ ਸਾਲ ਵਿੱਚ ਦਿੱਤੀ ਏ। ਅੱਜ ਦਿੱਲੀ ਵਿੱਚ ਇੱਕ ਇੰਟੀਗ੍ਰੇਟਿਡ ਟ੍ਰੇਨਿੰਗ ਕੰਪਲੈਕਸ ਦਾ ਵੀ ਸ਼ਿਲਾਨਿਆਸ ਹੋਇਆ ਏ। ਮੈਨੂੰ ਭਰੋਸਾ ਏ ਕਿ ਨਵੇਂ ਟ੍ਰੇਨਿੰਗ ਕੰਪਲੈਕਸ ਵਿੱਚ ਕਪੈਸਿਟੀ ਬਿਲਡਿੰਗ ਦੀ ਸਾਡੀ ਪਹਿਲ ਨੂੰ ਹੋਰ ਮਜ਼ਬੂਤੀ ਮਿਲੂਗੀ।